ਅੱਜ ਆਪਾਂ ਕੁਝ ਵਿਚਾਰ ਕਰਾਂਗੇ ਧਿਆਨ ਦੇ ਵਿੱਚ ਜੋ ਸਾਨੂੰ ਅਨੁਭਵ ਹੁੰਦੇ ਆ। ਦੇਖੋ, ਆਪਾਂ ਕਿਸੇ ਨਾ ਕਿਸੇ ਕਾਰਨ ਕਰਕੇ ਧਿਆਨ ਦੇ ਵੱਲ ਆਕਰਸ਼ਿਤ ਹੁੰਦੇ ਆ। ਹੁਣ ਇਹ ਵਜ੍ਹਾ ਕੋਈ ਵੀ ਹੋ ਸਕਦੀ ਆ, ਪਰ ਜਦੋਂ ਆਪਾਂ ਧਿਆਨ ਦੇ ਵੱਲ ਆਕਰਸ਼ਿਤ ਹੁੰਦੇ ਆ, ਖਿੱਚੇ ਜਾਂਦੇ ਆ, ਫਿਰ ਉਸ ਧਿਆਨ ਦੇ ਦੌਰਾਨ ਸਾਡੇ ਨਾਲ ਕਈ ਅਨੁਭਵ ਹੋਣੇ ਸ਼ੁਰੂ ਹੋ ਜਾਂਦੇ। ਕਈ ਵਾਰ ਸਾਨੂੰ ਇਹ ਵੀ ਪਤਾ ਲਗਾਉਣਾ ਮੁਸ਼ਕਲ ਹੋ ਜਾਂਦਾ ਕਿ ਸਾਡਾ ਜੋ ਧਿਆਨ ਆ, ਕੀ ਉਹ ਸਹੀ ਜਾ ਰਿਹਾ। ਅਸੀਂ ਰੋਜ਼ਾਨਾ ਧਿਆਨ 'ਚ ਬੈਠਦੇ ਹਾਂ, ਕੀ ਅਸੀਂ ਸਹੀ ਬੈਠਦੇ ਹਾਂ ਜਾਂ ਗਲਤ ਬੈਠਦੇ ਹਾਂ? ਤੇ ਧਿਆਨ ਦੇ ਜੋ ਵੀ ਸਾਨੂੰ ਅਨੁਭਵ ਹੁੰਦੇ ਆ, ਇਹ ਸਾਨੂੰ ਕੀ ਸੰਕੇਤ ਦਿੰਦੇ ਆ, ਕੀ ਨਿਸ਼ਾਨੀਆਂ ਨੇ, ਕੀ ਇਹਨਾਂ ਦਾ ਮਤਲਬ ਹੈ? ਨਾਮ ਸਿਮਰਨ ਤੇ ਧਿਆਨ ਦੇ ਵਿੱਚ ਸਾਨੂੰ ਇੱਕ ਟੀਚਰ ਦੀ ਲੋੜ ਪੈਂਦੀ ਆ ਜੋ ਸਾਨੂੰ ਇਹਦੇ ਬਾਰੇ ਗਿਆਨ ਦਿੰਦਾ। ਪਰ ਜਦੋਂ ਆਪਾਂ ਧਿਆਨ ਕਰਨ ਬੈਠਦੇ ਹਾਂ, ਫਿਰ ਆਪਾਂ ਇਹ ਪਤਾ ਲਗਾ ਸਕਦੇ ਹਾਂ ਕਿ ਕੀ ਸਾਡਾ ਧਿਆਨ ਸਹੀ ਜਾ ਰਿਹਾ ਜਾਂ ਨਹੀਂ। ਇਹ ਅੱਜ ਦੀ ਜੋ ਵਿਚਾਰ ਹੈ, ਬਹੁਤ ਧਿਆਨ ਦੇ ਨਾਲ ਸੁਣਨਾ, ਮਨ ਨੂੰ ਇਕਾਗਰ ਕਰਕੇ ਸੁਣਨਾ, ਕਿਉਂਕਿ ਅੱਜ ਆਪਾਂ ਧਿਆਨ ਦੇ ਬਾਰੇ ਥੋੜ੍ਹਾ ਡਿਟੇਲ 'ਚ ਗੱਲ ਕਰਾਂਗੇ। ਜਦੋਂ ਆਪਾਂ ਰੈਗੂਲਰ ਬੈਠ ਕੇ ਧਿਆਨ ਦਾ ਅਭਿਆਸ ਕਰਦੇ ਹਾਂ, ਸਾਨੂੰ ਮੁੱਖ ਤਕਰੀਬਨ ਤਿੰਨ ਪ੍ਰਕਾਰ ਦੇ ਅਨੁਭਵ ਹੁੰਦੇ ਆ। ਇੱਕ ਸਰੀਰਕ ਅਨੁਭਵ, ਦੂਸਰਾ ਮਾਨਸਿਕ ਅਨੁਭਵ, ਤੀਸਰਾ ਜੋ ਸਾਡੀਆਂ ਭਾਵਨਾਵਾਂ ਨੇ ਇਹਦੇ ਨਾਲ ਸੰਬੰਧੀ ਅਨੁਭਵ। ਜੋ ਅਧਿਆਤਮਿਕ ਅਨੁਭਵ ਨੇ ਉਹ ਇਹਨਾਂ ਸਾਰੀਆਂ ਹੀ ਗੱਲਾਂ ਤੋਂ ਉੱਪਰ ਨੇ। ਹੁਣ ਜਦੋਂ ਆਪਾਂ ਧਿਆਨ ਦੇ ਵਿੱਚ ਬੈਠਦੇ ਹਾਂ ਤਾਂ ਕੁਝ ਦਿਨ ਤਾਂ ਆਪਾਂ ਨੂੰ ਲੱਗ ਜਾਂਦੇ ਆ ਸਿਰਫ ਇਹ ਸਿੱਖਣ ਨੂੰ ਕਿ ਕਿਵੇਂ ਬੈਠਣਾ। ਤੇ ਜੇ ਆਪਣਾ ਕੋਈ ਇੱਕ ਮੁੱਖ ਕਾਰਨ ਆ ਧਿਆਨ ਕਰਨ ਦਾ, ਜਿਵੇਂ ਸਾਡਾ ਧਿਆਨ ਮਾਲਕ ਵੱਲ ਨੂੰ ਖਿੱਚਿਆ ਗਿਆ, ਸੰਸਾਰ ਤੋਂ ਵਿਰਾਗ ਹੋ ਗਿਆ, ਹੋ ਸਕਦਾ ਆਪਾਂ ਲੰਮਾ ਸਮਾਂ ਧਿਆਨ ਦੇ ਵਿੱਚ ਸਟਾਰਟਿੰਗ ਦੇ ਵਿੱਚ ਬੈਠਣਾ ਸ਼ੁਰੂ ਕਰ ਦਈਏ। ਪਰ ਦੇਖੋ ਨਾ, ਸਾਡੇ ਸਰੀਰ ਨੂੰ ਤੇ ਮਨ ਨੂੰ ਹਮੇਸ਼ਾ ਹੀ ਕੁਝ ਨਾ ਕੁਝ ਕਰਨ ਦੀ ਆਦਤ ਆ, ਇਹ ਟਿਕ ਕੇ ਨਹੀਂ ਬੈਠ ਸਕਦਾ। ਸਾਡਾ ਮਨ ਸ਼ਾਂਤੀ ਦੇ ਨਾਲ ਬੈਠ ਸਕੇ, ਸਾਡਾ ਸਰੀਰ ਵੀ ਹਿੱਲੇ ਨਾ, ਇਹਦੇ ਲਈ ਤਾਂ ਸਾਨੂੰ ਅਭਿਆਸ ਕਰਨਾ ਪਊਗਾ। ਫਿਰ ਹੌਲੀ ਹੌਲੀ ਜਦੋਂ ਸਾਡੇ ਸਰੀਰ ਦੇ ਵਿੱਚ ਥਿਰ ਆਉਣ, ਥਿਰਤਾ ਆਉਣੀ ਸ਼ੁਰੂ ਹੋ ਜਾਂਦੀ ਆ, ਹੈ ਨਾ, ਥਿਰ ਹੋ ਗਿਆ, ਮਨ ਵੀ ਥਿਰ ਹੋ ਗਿਆ ਤੇ ਤਨ ਵੀ ਥਿਰ ਹੋ ਗਿਆ, ਫਿਰ ਆਪਾਂ ਸ਼ਾਂਤੀ ਦੇ ਨਾਲ ਬੈਠਦੇ ਹਾਂ। ਫਿਰ ਕੁਝ ਸਮੇਂ ਬਾਅਦ ਸਾਨੂੰ ਕੋਈ ਨਾ ਕੋਈ ਅਨੁਭਵ ਹੋਣੇ ਸ਼ੁਰੂ ਹੋ ਜਾਂਦੇ। ਸਟਾਰਟਿੰਗ ਦੇ ਵਿੱਚ ਜੋ ਵੀ ਅਨੁਭਵ ਹੋਣੇ ਆ ਉਹ ਸਰੀਰਕ ਅਨੁਭਵ ਹੋਣਗੇ, ਜਿਵੇਂ ਕਿ ਸਾਡੇ ਸਰੀਰ ਦੇ ਵਿੱਚ ਕੁਝ ਹਿੱਸੇ ਸੁੰਨ ਹੋ ਜਾਂਦੇ ਆ। ਆਪਾਂ ਵੇਖਿਆ ਨਾ, ਆਪਣੇ ਪੈਰ ਸੁੰਨ ਹੋ ਜਾਂਦੇ, ਕੀੜੀਆਂ ਚੱਲਦੀਆਂ। ਉਹ ਕੀ ਹੁੰਦਾ, ਜਿਹੜਾ ਆਪਣੇ ਬਲੱਡ ਸਰਕੂਲੇਸ਼ਨ ਹੈ ਨਾ, ਉਹਦਾ ਜਿਹੜਾ ਦਬਾਅ ਆ ਉਹ ਘੱਟ ਜਾਂਦਾ। ਇਹਦੇ ਕਰਕੇ ਆਪਣੇ ਸਰੀਰ ਦਾ ਜਿਹੜਾ ਥੱਲੇ ਦਾ ਹਿੱਸਾ ਹੈ ਨਾ, ਉਹ ਸੁੰਨ ਹੋ ਜਾਂਦਾ।
ਫਿਰ ਹੌਲੀ ਹੌਲੀ ਜਿਹੜਾ ਉੱਪਰਲਾ ਹਿੱਸਾ ਆ ਉਹਦੇ ਵਿੱਚ ਵੀ ਥਿਰਤਾ ਆ ਜਾਂਦੀ ਆ। ਹੁਣ ਜਿਵੇਂ ਜਿਵੇਂ ਸਾਡਾ ਸਰੀਰ, ਸਾਡਾ ਜਿਹੜਾ ਤਨ ਆ, ਬੋਡੀ ਆ, ਇਹ ਬੈਠਣਾ ਸਿੱਖਦੀ ਆ ਹੌਲੀ ਹੌਲੀ, ਹੌਲੀ ਹੌਲੀ ਆ, ਇੱਕਦਮ ਨਹੀਂ ਹੈ, ਸਾਡਾ ਮਨ ਵੀ ਸ਼ਾਂਤ ਹੋ ਕੇ ਬੈਠਣਾ ਸ਼ੁਰੂ ਕਰ ਦਿੰਦਾ, ਉੱਥੇ ਵੀ ਥਿਰਤਾ ਆਉਣੀ ਸ਼ੁਰੂ ਹੋ ਜਾਂਦੀ ਆ, ਆਨੰਦ ਬਣਦਾ। ਫਿਰ ਆਪਾਂ ਜੋ ਵੀ ਪ੍ਰਯਾਸ ਆਪਣਾ ਕਰਦੇ ਆ ਧਿਆਨ ਦੇ ਵਿੱਚ ਬੈਠਣ ਦਾ, ਇਹਦੇ ਨਾਲ ਆਪਣਾ ਜੋ ਤਨ ਤੇ ਮਨ ਆ ਉਹ ਸ਼ਾਂਤ ਹੋ ਕੇ ਬੈਠ ਜਾਂਦੇ ਆ। ਹੁਣ ਜਦੋਂ ਸਾਡਾ ਸਰੀਰ ਚੁੱਪ ਕਰਕੇ ਬੈਠ ਗਿਆ, ਕੋਈ ਹਿਲਜੁਲ ਨਹੀਂ, ਹੁਣ ਆਪਣੇ ਤਨ ਨੂੰ ਵੀ ਆਦਤ ਸੀਗੀ ਕੁਛ ਨਾ ਕੁਛ ਹੱਥ ਪੈਰ ਮਾਰਨ ਦੀ, ਹੈ ਨਾ, ਸੀਗੀ ਨਾ। ਹੁਣ ਉਹੀ ਊਰਜਾ ਅੰਦਰ ਸਟੋਰ ਹੋਣੀ ਸ਼ੁਰੂ ਹੋ ਗਈ। ਪਹਿਲਾਂ ਊਰਜਾ ਆਪਾਂ ਇਹਨਾਂ ਕੰਮਾਂ ਦੇ ਵਿੱਚ ਖਰਚ ਕਰਦੇ ਸੀ, ਹੁਣ ਉਹੀ ਊਰਜਾ ਬਚਣੀ ਸ਼ੁਰੂ ਹੋ ਗਈ ਤੇ ਇਹ ਊਰਜਾ ਹੁਣ ਆਪਣੇ ਬੋਡੀ ਦੇ ਵਿੱਚ ਕੁਝ ਨਾ ਕੁਝ ਕਰੂਗੀ। ਕਈਆਂ ਦਾ ਸਰੀਰ ਕੰਬਣ ਲੱਗ ਪੈਂਦਾ, ਕਈ ਵਾਰ ਕਈ ਜੀਵਾਂ ਨੂੰ ਝਟਕੇ ਵੀ ਲੱਗਦੇ ਆ। ਇਹ ਊਰਜਾ ਦਾ ਉਹੀ ਫਲੋ ਆ ਜੋ ਆਪਾਂ ਬੋਡੀ ਦੇ ਥਰੂ ਕੁਝ ਨਾ ਕੁਝ ਕਰਦੇ ਰਹਿੰਦੇ ਸੀ, ਪਰ ਆਪਾਂ ਇਸ ਊਰਜਾ ਨੂੰ ਬਾਹਰ ਵੇਸਟ ਨਹੀਂ ਕਰਦੇ। ਆਪਾਂ ਆਪਣੇ ਤਨ ਨੂੰ, ਮਨ ਨੂੰ ਸ਼ਾਂਤ ਕਰ ਲਿਆ, ਆਪਾਂ ਉਹਨੂੰ ਕੁਝ ਕਰਨ ਨਹੀਂ ਦੇ ਰਹੇ। ਹੁਣ ਊਰਜਾ ਅੰਦਰੋਂ ਅੰਦਰੀ ਟਰਾਂਸਫਾਰਮ ਹੋ ਰਹੀ ਆ ਤੇ ਉਹੀ ਕੁਝ ਨਾ ਕੁਝ ਕਰਦੀ ਪਈ ਆ। ਬਸ ਇਸੇ ਕਰਕੇ ਕਹਿ ਸਕਦੇ ਹਾਂ ਕਿ ਸਰੀਰ ਦੇ ਵਿੱਚ ਝਟਕੇ ਵੱਜਦੇ ਆ। ਕਈ ਵਾਰ ਆਪਾਂ ਵੇਖਿਆ ਨਾ ਕਈਆਂ ਦਾ ਸਰੀਰ ਕੰਬਣ ਲੱਗ ਪੈਂਦਾ ਜ਼ੋਰ-ਜ਼ੋਰ ਦੇ ਨਾਲ। ਕਈ ਵਾਰ ਆਪਾਂ ਨੂੰ ਆਪਣੀ ਬਾਡੀ ਦੇ ਵਿੱਚ ਕੰਪਨ, ਵਾਈਬ੍ਰੇਸ਼ਨ ਮਹਿਸੂਸ ਹੁੰਦੀ ਆ। ਬਹੁਤ ਸਾਰੇ ਜੀਵਾਂ ਦੇ ਸਵਾਲ ਆਉਂਦੇ ਆ ਕਿ ਸਾਡੇ ਗਲੇ ਦੇ ਵਿੱਚ, ਹਾਰਟ ਚੱਕਰਾ ਦੇ ਵਿੱਚ, ਨਾਭੀ ਤੇ, ਜਾਂ ਕਈ ਜੀਵਾਂ ਦੇ ਜੋ ਥਰਡ ਆਈ ਹੁੰਦੀ ਆ ਉੱਥੇ ਵੀ ਉਹਨਾਂ ਨੂੰ ਕੰਪਨ, ਵਾਈਬ੍ਰੇਸ਼ਨ ਮਹਿਸੂਸ ਹੁੰਦੀ ਆ। ਇਹ ਕੀ ਹੈ? ਸਾਡੀ ਐਨਰਜੀ ਹੀ ਹੈ। ਫਿਰ ਇਸੇ ਪੁਆਇੰਟ ਤੇ ਕਈਆਂ ਦੇ ਦਰਦ ਵੀ ਹੁੰਦਾ ਆ। ਇਹ ਤਾਂ ਹੈ ਕੁਝ ਸਰੀਰਕ ਅਨੁਭਵ ਜੋ ਧਿਆਨ ਦੇ ਦੌਰਾਨ ਅਕਸਰ ਜੀਵਾਂ ਨੂੰ ਹੁੰਦੇ ਰਹਿੰਦੇ ਆ। ਹੁਣ ਜੇ ਆਪਾਂ ਮਾਨਸਿਕ ਤੌਰ ਤੇ ਅਨੁਭਵਾਂ ਦੀ ਗੱਲ ਕਰੀਏ ਤਾਂ ਉਹ ਕੀ ਹੈ? ਸ਼ੁਰੂਆਤ ਦੇ ਵਿੱਚ ਜਦੋਂ ਆਪਾਂ ਆਪਣੇ ਸਰੀਰ ਨੂੰ ਸ਼ਾਂਤ ਕਰ ਲੈਂਦੇ ਹਾਂ ਤੇ ਸਾਡਾ ਰੋਜ਼ਾਨਾ ਬੈਠਣ ਦਾ ਅਭਿਆਸ ਹੋ ਜਾਂਦਾ ਹੈ ਨਾ, ਫਿਰ ਧਿਆਨ ਦੇ ਵਿੱਚ ਦੂਸਰੀ ਜੋ ਅੜਚਨ ਆਉਂਦੀ ਆ ਉਹ ਹੈ ਆਪਣੇ ਥਾਟਸ। ਵਿਚਾਰਾਂ ਨੂੰ ਮਾਨਸਿਕ ਅਨੁਭਵਾਂ ਦੇ ਨਾਲ ਜੋੜਿਆ ਗਿਆ। ਜੋ ਵੀ ਸਾਡੀ ਲਾਈਫ ਦੇ ਵਿੱਚ ਆਪਣੇ ਆਪਾਂ ਨੂੰ ਵਿਚਾਰ ਆਉਂਦੇ ਆ ਨਾ, ਇਹ ਮਾਨਸਿਕ ਇੰਦਰੀਆਂ ਦੇ ਨਾਲ ਕਨੈਕਟਡ ਆ। ਹੁਣ ਜਿਵੇਂ ਮੰਨ ਲਓ ਸਾਡੀਆਂ ਅੱਖਾਂ ਨੇ ਕੁਛ ਦੇਖਿਆ, ਜਿਵੇਂ ਹੀ ਸਾਡੀਆਂ ਅੱਖਾਂ ਨੇ ਕੁਝ ਦੇਖਿਆ ਤਾਂ ਅੰਦਰ ਵਿਚਾਰ ਬਣਨੇ ਸ਼ੁਰੂ ਹੋ ਜਾਂਦੇ ਆ ਤੇ ਇਹ ਵਿਚਾਰ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਚੱਲਦੇ ਰਹਿੰਦੇ ਆ। ਇਹ ਜਿਹੜੇ ਵਿਚਾਰ ਹੁੰਦੇ ਆ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰਮਿਸ਼ਨ ਲੈ ਕੇ ਨਹੀਂ ਆਉਂਦੇ, ਬਸ ਚੱਲਦੇ ਰਹਿੰਦੇ ਆ ਤੇ ਮਨ ਇਹਨਾਂ ਦੇ ਮਗਰ ਲੱਗਾ ਰਹਿੰਦਾ। ਤੇ ਪਰ ਜਿਵੇਂ ਆਪਾਂ ਧਿਆਨ ਦੇ ਵਿੱਚ ਥੋੜ੍ਹਾ ਗਹਿਰਾ ਉਤਰਦੇ ਹਾਂ, ਫਿਰ ਆਪਾਂ ਇਹਨਾਂ ਹੀ ਵਿਚਾਰਾਂ ਨੂੰ ਆਉਂਦੇ ਜਾਂਦੇ ਵੀ ਵੇਖਦੇ ਹਾਂ। ਜਦੋਂ ਆਪਾਂ ਇਹਨਾਂ ਵਿਚਾਰਾਂ ਨੂੰ ਆਉਂਦੇ ਜਾਂਦੇ ਦੇਖਦੇ ਹਾਂ, ਫਿਰ ਇਹ ਵਿਚਾਰ ਆਪਾਂ ਨੂੰ ਤੰਗ ਨਹੀਂ ਕਰਦੇ, ਕਿਉਂਕਿ ਆਪਾਂ ਆਪਣੇ ਤਨ ਤੇ ਮਨ ਨੂੰ ਸ਼ਾਂਤ ਕੀਤਾ ਆ। ਹੁਣ ਕਈ ਜੀਵ ਕੀ ਕਹਿ ਦਿੰਦੇ ਆ, ਅਸੀਂ ਜੀ ਧਿਆਨ ਦੇ ਵਿੱਚ ਬੈਠਦੇ ਹਾਂ, ਅਸੀਂ ਜੀ ਸਿਮਰਨ ਵੀ ਕਰਦੇ ਹਾਂ, ਅਜੇ ਕ੍ਰੋਧ ਨਹੀਂ ਗਿਆ, ਅਜੇ ਵਿਚਾਰ ਨਹੀਂ ਗਏ। ਉਹ ਹਜੇ ਆਪਾਂ ਆਪਣੇ ਤਨ ਤੇ ਮਨ ਨੂੰ ਸ਼ਾਂਤ ਕੀਤਾ ਨਹੀਂ ਹੈ।
ਜੇ ਕਰ ਲਿਆ ਤਾਂ ਮਨ ਧਿਆਨ ਦੇ ਵਿੱਚ ਇਹਨਾਂ ਆਉਣ ਵਾਲੇ ਵਿਚਾਰਾਂ ਨੂੰ ਦੇਖਦਾ ਆ ਕਿ ਆਹ ਵਿਚਾਰ ਆਉਣ ਲੱਗਾ, ਆਹ ਚਲਾ ਗਿਆ। ਹੁਣ ਜੋ ਇਹ ਸ਼ਕਤੀ ਸੀ ਇਹ ਸੰਸਾਰ ਦੇ ਵਿੱਚ ਕਨੈਕਟ ਨਹੀਂ ਹੋ ਰਹੀ। ਇਹ ਜੋ ਊਰਜਾ ਸੀ ਨਾ, ਆਪਾਂ ਅੰਦਰੋਂ ਊਰਜਾ ਪੈਦਾ ਹੁੰਦੀ ਸੀ, ਆਪਾਂ ਆਪਣੀਆਂ ਬੋਡੀ ਦੇ ਰਾਹੀਂ ਇਹ ਊਰਜਾ ਨੂੰ ਬਾਹਰ ਕੱਢਦੇ ਸੀ, ਦੇਖਦੇ ਸੀ, ਬੋਲਦੇ ਸੀ, ਸੁਣਦੇ ਸੀ, ਹੱਥ ਪੈਰ ਹਿਲਾਉਂਦੇ ਸੀ। ਉਹਨਾਂ ਚੀਜ਼ਾਂ ਨੂੰ ਆਪਾਂ ਬੰਦ ਕਰ ਲਿਆ। ਬਾਹਰਲੀ ਜੋ ਸੰਸਾਰ ਦੇ ਵਿੱਚ ਊਰਜਾ ਨੂੰ ਆਪਾਂ ਆਉਣ ਨਹੀਂ ਦਿੱਤਾ। ਇਹ ਊਰਜਾ ਅੰਦਰ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ। ਨਤੀਜਾ ਕੀ, ਸਾਡੇ ਵਿਚਾਰ ਵੀ ਰੁਕਦੇ ਆ, ਸਾਡੇ ਵਿਚਾਰ ਪਵਿੱਤਰ ਹੁੰਦੇ ਆ, ਮਨ ਦੀ ਮੈਲ ਉਤਰਦੀ ਆ। ਤੇ ਇਹ ਊਰਜਾ ਸਾਨੂੰ ਅੰਦਰ ਵਿਜ਼ਨ ਦਿਖਾਉਂਦੀ ਕੋਈ ਨਾ ਕੋਈ। ਇੱਥੇ ਕਈ ਜੀਵਾਂ ਨੂੰ ਅੰਦਰ ਪ੍ਰਕਾਸ਼ ਦਿਖਾਈ ਦੇਣਾ ਸ਼ੁਰੂ ਹੋ ਜਾਂਦਾ, ਕਈ ਤਰ੍ਹਾਂ ਦੀਆਂ ਆਵਾਜ਼ਾਂ ਵੀ ਸੁਣਾਈ ਦਿੰਦੀਆਂ। ਹੁਣ ਕਈ ਜੀਵ ਕਹਿੰਦੇ ਆ ਨਾ ਕਿ ਸਾਨੂੰ ਸਨਾਟੇ ਵਰਗੀ ਆਵਾਜ਼ ਸੁਣਾਈ ਦਿੱਤੀ, ਸਾਨੂੰ ਨਾਦ ਸੁਣਾਈ ਦਿੱਤਾ, ਸਾਨੂੰ ਪ੍ਰਕਾਸ਼ ਦਿਖਾਈ ਦਿੱਤਾ। ਹੁਣ ਇਹ ਸਾਰਾ ਕੁਝ ਕਿਵੇਂ ਹੋਇਆ? ਆਪਾਂ ਵੇਖੋ, ਸੰਸਾਰ ਦੇ ਨਾਲੋਂ ਆਪਣਾ ਕਨੈਕਸ਼ਨ ਤੋੜਿਆ, ਕੁਝ ਸਮੇਂ ਵਾਸਤੇ ਆਪਾਂ ਧਿਆਨ ਦੇ ਵਿੱਚ ਬੈਠੇ ਹਾਂ, ਆਪਾਂ ਜੋ ਊਰਜਾ ਸੀ ਉਹਨੂੰ ਅੰਦਰ ਸਟੋਰ ਕੀਤਾ, ਉਸੇ ਊਰਜਾ ਨੇ ਸਾਡੀ ਸੁਰਤੀ ਨੂੰ ਤਾਂਹ ਚੱਕਿਆ। ਜਦੋਂ ਸੁਰਤੀ ਨੌ ਦੁਆਰਾਂ ਦੇ ਵਿੱਚੋਂ ਨਿਕਲ ਗਈ ਤਾਂ ਇਸ ਨੂੰ ਪ੍ਰਕਾਸ਼ ਵੀ ਦਿਖਾਈ ਦਿੱਤਾ, ਇਸ ਨੂੰ ਨਾਦ ਵੀ ਸੁਣਾਈ ਦਿੱਤਾ। ਹੁਣ ਇੰਨਾ ਕੁਝ ਦੇਖ ਕੇ ਜਾਂ ਸੁਣ ਕੇ ਜੀਵ ਨੂੰ ਲੱਗਦਾ ਆ ਕਿ ਲਓ ਜੀ, ਮੇਰੀ ਜੋ ਥਰਡ ਆਈ ਆ, ਜੋ ਦਸਮ ਦਵਾਰ ਆ, ਖੁੱਲ੍ਹ ਗਿਆ। ਜਾਂ ਕਈ ਜੀਵਾਂ ਨੂੰ ਕੋਈ ਡਰਾਵਨੀਆਂ ਚੀਜ਼ਾਂ ਵੀ ਦਿਖਾਈ ਦਿੰਦੀਆਂ। ਜਦੋਂ ਕਿਸੇ ਜੀਵ ਨੂੰ ਇਹ ਡਰਾਵਨੀਆਂ ਕੋਈ ਦ੍ਰਿਸ਼ ਦਿਖਾਈ ਦਿੰਦਾ ਆ, ਹੈ ਨਾ, ਕਈ ਜੀਵਾਂ ਦਾ ਤਾਂ ਪ੍ਰੈਕਟੀਕਲ ਸੁਣਿਆ, ਉਹਨਾਂ ਨੂੰ ਨਰਕ ਵੀ ਦਿਖਾਈ ਦਿੰਦਾ, ਜਾਂ ਕਈਆਂ ਨੂੰ ਕੋਈ ਰਾਖਸ਼ ਵਰਗੀਆਂ ਚੀਜ਼ਾਂ, ਜਾਂ ਕਈਆਂ ਨੂੰ ਇਹ ਲੱਗਦਾ ਕਿ ਕੋਈ ਮੇਰੇ ਕੋਲ ਸੀ, ਹੈ ਨਾ, ਅਤੇ ਉਹ ਡਰ ਦੇ ਮਾਰੇ ਧਿਆਨ ਕਰਨਾ ਛੱਡ ਦਿੰਦੇ। ਅਤੇ ਜੇ ਕਿਸੇ ਨੂੰ ਕੋਈ ਅਨੁਭਵ ਵਧੀਆ ਹੁੰਦਾ ਆ, ਮੰਨ ਲਓ ਕਿਸੇ ਗੁਰੂ ਸਾਹਿਬ ਜੀ ਦੀ ਆਪਾਂ ਨੂੰ ਕੋਈ ਦਰਸ਼ਨ ਹੋ ਗਏ, ਕਿਸੇ ਗੁਰਮੁਖਾਂ ਦੇ ਦਰਸ਼ਨ ਹੋ ਗਏ, ਜਾਂ ਕੋਈ ਵੀ ਬੋਡੀ ਐਕਸਪੀਰੀਅੰਸ ਆਪਾਂ ਨੂੰ ਹੁੰਦਾ ਨਾ, ਫਿਰ ਜੀਵ ਕਹਿੰਦਾ ਕਿ ਇਹ ਮੈਨੂੰ ਦੁਬਾਰਾ ਵੀ ਹੋਵੇ, ਪਰ ਉਹ ਅਨੁਭਵ ਉਹਨੂੰ ਦੁਬਾਰਾ ਹੁੰਦੇ ਨਹੀਂ। ਹੁਣ ਇਹ ਅਨੁਭਵ ਉਦੋਂ ਹੁੰਦੇ ਜਦੋਂ ਸਾਰਾ ਹੀ ਕੁਝ ਸਾਡਾ ਸ਼ਾਂਤ ਹੋ ਜਾਂਦਾ, ਮਨ ਟਿਕ ਕੇ ਬੈਠ ਜਾਂਦਾ। ਜਦੋਂ ਜੀਵ ਰੋਜ਼ਾਨਾ ਧਿਆਨ ਦੇ ਵਿੱਚ ਬੈਠਦਾ ਤਾਂ ਉਹ ਬਾਕੀ ਨੋਰਮਲ ਜੀਵਾਂ ਨਾਲੋਂ ਆਪਣਾ ਜੀਵਨ ਬਦਲ ਲੈਂਦਾ ਆ। ਆਪਾਂ ਹੁਣ ਉਹਨਾਂ ਜੀਵਾਂ ਵਾਂਗੂ ਕੰਮ ਨਹੀਂ ਕਰਦੇ, ਸੋਚਦੇ ਨਹੀਂ, ਬੋਲਦੇ ਨਹੀਂ, ਤੁਰਦੇ ਨਹੀਂ, ਖਾਂਦੇ ਨਹੀਂ, ਸਾਡਾ ਜੀਵਨ ਬਦਲ ਗਿਆ। ਫਿਰ ਇੱਥੇ ਕੋਈ ਵੀ ਅਨੁਭਵ ਬਾਕੀਆਂ ਨਾਲੋਂ ਸਾਨੂੰ ਅਲੱਗ ਹੋਣਗੇ। ਹੁਣ ਜਦੋਂ ਸਾਨੂੰ ਕੋਈ ਵੀ ਅਨੁਭਵ ਹੁੰਦਾ ਅੰਦਰੋਂ ਨਾ, ਜਾਂ ਤਾਂ ਆਪਾਂ ਖੁਸ਼ ਹੋ ਜਾਂਦੇ ਜਾਂ ਦੁਖੀ ਹੋ ਜਾਂਦੇ। ਇਹ ਜਦੋਂ ਅਨੁਭਵ ਹੁੰਦੇ ਆ ਫਿਰ ਇਹ ਰੁਕ ਜਾਂਦੇ, ਕਿਉਂਕਿ ਜੇ ਆਪਾਂ ਦੁਖੀ ਜਾਂ ਸੁਖੀ ਹੋ ਗਏ ਨਾ ਤਾਂ ਵਿਚਾਰ ਪੈਦਾ ਹੋ ਜਾਣਾ। ਇਹ ਜੋ ਵੀ ਸਾਨੂੰ ਅਨੁਭਵ ਹੁੰਦੇ ਆ ਚੁੱਪ ਕਰਕੇ ਬਸ ਇਹਨਾਂ ਨੂੰ ਹੋਣ ਦੇਣਾ। ਜਦੋਂ ਆਪਾਂ ਕਿਸੇ ਵੀ ਅਨੁਭਵ ਨੂੰ ਆਪਣੇ ਨਾਲ ਜੋੜ ਲੈਂਦੇ ਹਾਂ, ਉਹ ਚੀਜ਼ਾਂ ਉੱਥੇ ਹੀ ਹੋਣੀਆਂ ਬੰਦ ਹੋ ਜਾਂਦੀਆਂ। ਇਹਦਾ ਕਾਰਨ ਇੱਕੋ ਇੱਕ ਆ ਕਿ ਅਸੀਂ ਵਿਚਾਰ ਲੈਣੇ ਸ਼ੁਰੂ ਕਰ ਲਏ ਆ।
ਇੱਦਾਂ ਹੁੰਦੀ ਨਾ, ਜਦੋਂ ਕੋਈ ਵੀ ਅਨੁਭਵ ਹੋਣ ਲੱਗਦਾ ਆਪਾਂ ਸੋਚਣ ਲੱਗ ਪੈਂਦੇ ਹੈ ਇਹ ਕੀ ਹੋ ਗਿਆ, ਬਸ ਨਾਲ ਹੀ ਉਹ ਟੁੱਟ, ਜੋ ਚੇਨ ਸੀ ਉਹ ਟੁੱਟ ਗਈ, ਬਸ ਸਾਡੇ ਸਵਾਲ ਜਵਾਬ ਸ਼ੁਰੂ ਹੋ ਜਾਂਦੇ ਆ, ਨਾਲ ਹੀ ਅਨੁਭਵ ਵੀ ਹੋਣੇ ਬੰਦ ਹੋ ਜਾਂਦੇ। ਬਸ ਆਪਾਂ ਇੱਕ ਗੱਲ ਦਾ ਧਿਆਨ ਰੱਖਣਾ ਕਿ ਜਦੋਂ ਆਪਾਂ ਧਿਆਨ ਦੇ ਵਿੱਚ ਬੈਠੇ ਹਾਂ ਤੇ ਕੋਈ ਵੀ ਅਨੁਭਵ ਹੋ ਰਿਹਾ ਆ, ਆਪਾਂ ਕੋਈ ਵੀ ਸਵਾਲ ਜਵਾਬ ਜਾਂ ਕੋਈ ਵੀ ਫੁਰਨਾ ਨਹੀਂ ਲੈਣਾ। ਹੁਣ ਜਦ ਤੱਕ ਸਾਡੇ ਵਿਚਾਰ ਵਿੱਚ ਆਉਂਦੇ ਜਾਂਦੇ ਰਹਿੰਦੇ ਆ ਨਾ, ਉਦੋਂ ਤੱਕ ਜੀਵ ਨੂੰ ਕੋਈ ਵੀ ਅਨੁਭਵ ਨਹੀਂ ਹੁੰਦਾ। ਇਸ ਤੋਂ ਵੀ ਗਹਿਰਾ ਜਦੋਂ ਜੀਵ ਧਿਆਨ ਦੇ ਵਿੱਚ ਉਤਰਦਾ ਆ ਤਾਂ ਭਾਵਨਾਤਮਕ ਜੋ ਅਨੁਭਵ ਆ ਉਹ ਹੋਣੇ ਸ਼ੁਰੂ ਹੋ ਜਾਂਦੇ ਆ। ਇਹਦੇ ਵਿੱਚ ਕੀ ਹੁੰਦਾ ਕਿ ਆਪਾਂ ਕਿਸੇ ਨੂੰ ਕੋਈ ਵੀ ਦਿਖਾਵਾ ਨਹੀਂ ਕਰਦੇ। ਸਾਡੇ ਜਿਹੜੇ ਸੰਸਾਰ ਦੇ ਵਿੱਚ ਪਹਿਲਾ ਹਾਵ ਭਾਵ ਸੀ ਹੈ ਨਾ, ਉਹ ਸਭ ਬਦਲ ਜਾਂਦੇ ਆ। ਜ਼ਿਆਦਾ ਗੱਲਾਂ ਦੇ ਵਿੱਚ ਨਹੀਂ ਫਸਦੇ। ਇਹ ਕੀ ਆ, ਸਾਡੇ ਵਿਚਾਰ ਹੀ ਆ। ਇੱਥੇ ਜੀਵ ਦੂਸਰਿਆਂ ਦਾ ਦਰਦ ਵੀ ਮਹਿਸੂਸ ਕਰਨਾ ਸ਼ੁਰੂ ਕਰ ਦਿੰਦਾ। ਕੋਈ ਸ਼ਾਕਾਹਾਰੀ ਛੱਡ ਕੇ ਨੌਨ ਵੈਜ ਖਾਣਾ ਖਾਂਦਾ ਨਾ, ਤਾਂ ਫਿਰ ਉਹ ਨਾਮੀ ਦੇ ਅੰਦਰ ਇਹ ਗੱਲ ਆਉਂਦੀ ਆ ਕਿ ਇਹਨੇ ਆਪਣਾ ਇੱਕ ਵਾਰੀ ਢਿੱਡ ਭਰਨ ਵਾਸਤੇ ਕਿਸੇ ਜੀਵ ਦੀ ਹੱਤਿਆ ਕੀਤੀ ਆ। ਫਿਰ ਆਪਾਂ ਉਸ ਜੀਵ ਦੇ ਪ੍ਰਤੀ ਵੀ ਦੁੱਖ ਮਹਿਸੂਸ ਕਰਦੇ ਹਾਂ। ਤਾਂ ਹੀ ਆਪਾਂ ਦੇਖਿਆ ਨਾ ਕਿ ਜਦੋਂ ਕੋਈ ਜੀਵ ਨਾਮ ਸਿਮਰਨ ਕਰਦਾ ਆ ਤਾਂ ਉਹ ਪਹਿਲਾਂ ਸਾਰਾ ਕੁਝ ਕਰਦਾ ਸੀ, ਸ਼ਰਾਬਾਂ ਪੀਂਦਾ ਸੀ, ਨੌਨ ਵੈਜ ਖਾਂਦਾ ਸੀ, ਬੁਰੀਆਂ ਆਦਤਾਂ ਸੀ, ਪਰ ਉਹ ਛੱਡ ਜਾਂਦਾ। ਆਪਣਾ ਸੰਸਾਰ ਦੇ ਪ੍ਰਤੀ ਜੋ ਨਜ਼ਰੀਆ ਸੀ ਉਹ ਬਦਲ ਗਿਆ। ਕਈ ਵਾਰ ਜੀਵ ਇਹ ਵੀ ਸੋਚਦਾ ਕਿ ਇਹ ਜੋ ਸੰਸਾਰ ਆ ਮੇਰੇ ਵਾਸਤੇ ਹੁਣ ਵਿਅਰਥ ਹੋ ਚੁੱਕਾ ਆ, ਕਿਸੇ ਕੰਮ ਦਾ ਨਹੀਂ। ਅਤੇ ਉਹ ਸੋਚਦਾ ਆ ਕਿ ਮੈਂ ਆਪਣਾ ਘਰ ਪਰਿਵਾਰ ਛੱਡ ਕੇ ਕਿਤੇ ਕਿਸੇ ਆਸ਼ਰਮ ਦੇ ਵਿੱਚ, ਡੇਰੇ ਦੇ ਵਿੱਚ ਚਲਾ ਜਾਵਾਂ, ਜਿੱਥੇ ਮੈਂ ਸਿਰਫ ਪਰਮਾਤਮਾ ਦੇ ਨਾਲ ਹੀ ਕਨੈਕਟਡ ਰਵਾਂ। ਬਸ ਇਹੀ ਹੈ ਕਿ ਜਦੋਂ ਆਪਾਂ ਧਿਆਨ ਕਰਦੇ ਹਾਂ ਤਾਂ ਆਪਾਂ ਆਪਣੇ ਤਨ, ਮਨ ਅਤੇ ਭਾਵਨਾਵਾਂ ਨੂੰ ਸਮਝਣਾ ਸ਼ੁਰੂ ਕਰ ਦਿੰਦੇ ਹਾਂ। ਜੋ ਸਾਡੇ ਬਾਡੀ ਦੇ ਵਿੱਚ ਕੁੰਡਲਣੀ ਆ, ਉਹਦੇ ਵਿੱਚ ਜੋ ਊਰਜਾ ਦਾ ਪ੍ਰਭਾਵ ਆ ਉਹ ਵਧਣਾ ਸ਼ੁਰੂ ਹੋ ਜਾਂਦਾ, ਜਿਹਦੇ ਨਾਲ ਉਹ ਜੋ ਕੁੰਡਲਣੀ ਆ, ਸ਼ਕਤੀ ਆ, ਉਹ ਜਾਗਣਾ ਸ਼ੁਰੂ ਕਰਦੀ ਆ। ਇਹਦਾ ਨਤੀਜਾ ਕੀ ਨਿਕਲਦਾ ਆ ਕਿ ਆਪਾਂ ਪਹਿਲਾਂ ਨਾਲੋਂ ਜ਼ਿਆਦਾ ਸੋਚਦੇ ਹਾਂ, ਮਤਲਬ ਫਾਲਤੂ ਦਾ ਨਹੀਂ ਸੋਚਦੇ, ਪਰ ਜੇ ਕੋਈ ਕੰਮ ਕਰਨ ਲੱਗੇ ਹਾਂ ਉਹਨੂੰ ਆਪਾਂ ਬਿਹਤਰ ਤਰੀਕੇ ਦੇ ਨਾਲ ਕਰਦੇ ਹਾਂ। ਆਪਾਂ ਵੇਖਿਆ ਨਾ ਕਈ ਜੀਵਾਂ ਦੇ ਚਿਹਰੇ ਦੇ ਉੱਤੇ ਇੱਕ ਨੂਰ ਝਲਕਦਾ ਹੁੰਦਾ। ਆਪਾਂ ਜੋ ਵੀ ਗੱਲਾਂ ਕਰਾਂਗੇ ਉਹ ਲੋਕਾਂ ਦੀਆਂ ਲੋਕਾਂ ਨੂੰ ਜਲਦੀ ਸਮਝ ਆਉਣਗੀਆਂ। ਨਾਮੀ ਵਾਸਤੇ ਕੋਈ ਵੀ ਜੋ ਚੀਜ਼ ਆ ਉਹ ਇੱਕ ਸਮੱਸਿਆ ਨਹੀਂ ਲੱਗਦੀ, ਉਹ ਹਰ ਇੱਕ ਸਮੱਸਿਆ ਦਾ ਹੱਲ ਲੱਭ ਲੈਂਦਾ, ਕਿਉਂਕਿ ਸਾਡੇ ਸਰੀਰ ਦੇ ਵਿੱਚ ਜੋ ਸ਼ਮਤਾਵਾਂ ਨੇ ਉਹ ਵੱਧ ਜਾਂਦੀਆਂ। ਹੁਣ ਜੋ ਜੀਵ ਤਾਂ ਸੰਸਾਰਿਕ ਇੱਛਾ ਲੈ ਕੇ ਧਿਆਨ ਕਰਦਾ ਆ, ਕੁੰਡਲਨੀ ਸ਼ਕਤੀ ਜਾਗਰਤ ਕਰਨੀ ਚਾਹੁੰਦਾ, ਉਹਦੇ ਨਹੀਂ ਹੁੰਦੀ।
ਅਤੇ ਕਿਉਂਕਿ ਉਹ ਊਰਜਾ ਫਿਰ ਉਹਨਾਂ ਕੰਮਾਂ ਦੇ ਵਿੱਚ ਵੇਸਟ ਹੋ ਜਾਂਦੀ ਹੈ ਨਾ। ਅਤੇ ਜੇ ਕੋਈ ਜੀਵ ਅਧਿਆਤਮਿਕ ਤੌਰ 'ਤੇ ਕਰਨੀ ਚਾਹੁੰਦਾ, ਉਹਦੀ ਉਹਦੇ ਨਾਲ ਬਹੁਤ ਛੇਤੀ ਅਨੁਭਵ ਹੁੰਦੇ ਇਹ, ਕਿਉਂਕਿ ਉਹਦੀ ਕੋਈ ਇੱਛਾ ਹੈ ਨਹੀਂ ਸੀ। ਜਿਹਦੀ ਇੱਛਾ ਹੈ ਨਹੀਂ, ਉਹਦਾ ਖਰਚ ਹੈ ਨਹੀਂ, ਹੈ ਨਾ। ਜਿਹਦਾ ਖਰਚ ਹੈ ਨਹੀਂ, ਉਹਦੀ ਉਨੀ ਊਰਜਾ ਸਟੋਰ ਰਹੂਗੀ। ਜਿੰਨੀ ਊਰਜਾ ਸਟੋਰ ਰਹੂਗੀ, ਉਨੀ ਹੀ ਜਲਦੀ ਸਾਡੇ ਸਰੀਰ ਦੇ ਵਿੱਚ ਇਹ ਜੋ ਈੜਾ ਪਿੰਗਲਾ ਸੁਖਮਨਾ ਆ, ਇਹ ਐਕਟਿਵ ਹੋ ਜਾਂਦੀਆਂ। ਇਸੇ ਤਰ੍ਹਾਂ ਹੀ ਜੇ ਆਪਾਂ ਹੋਰ ਧਿਆਨ ਕਰੀ ਜਾਈਏ ਕਰੀ ਜਾਈਏ, ਜਿਹੜਾ ਬਾਡੀ ਦੇ ਵਿੱਚ ਇੱਕ ਹੋਰ ਸੂਖਮ ਬਾਡੀ ਆ, ਉਹਦਾ ਵੀ ਅਨੁਭਵ ਹੋਣਾ ਸ਼ੁਰੂ ਹੋ ਜਾਂਦਾ। ਇਹਨੂੰ ਆਪਾਂ ਸੈਕਿੰਡ ਬਾਡੀ ਵੀ ਆਪਣੀ ਕਹਿ ਸਕਦੇ ਹਾਂ। ਜਦੋਂ ਸਾਡੇ ਸਰੀਰ ਦੇ ਵਿੱਚ ਪ੍ਰਾਣ ਊਰਜਾ ਦਾ ਜੋ ਪ੍ਰਭਾਵ ਆ ਵੱਧ ਜਾਂਦਾ, ਫਿਰ ਜਿਹੜਾ ਸਾਡਾ ਸੂਖਮ ਸਰੀਰ ਆ ਨਾ, ਉਹ ਬਾਡੀ ਦੇ ਵਿੱਚੋਂ ਨਿਕਲਣਾ ਸ਼ੁਰੂ ਕਰ ਦਿੰਦਾ। ਹੁਣ ਧਿਆਨ ਦੇ ਵਿੱਚ ਇਹ ਸੈਕਿੰਡ ਬਾਡੀ ਦਾ ਜੋ ਅਨੁਭਵ ਆ, ਇਹ ਬਹੁਤ ਜੀਵਾਂ ਨੂੰ ਹੋਇਆ। ਕਈਆਂ ਨੂੰ ਸਟਾਰਟਿੰਗ ਦੇ ਵਿੱਚ ਹੋ ਗਿਆ, ਕਈਆਂ ਨੂੰ ਮਿਡਲ ਦੇ ਵਿੱਚ ਹੋ ਗਿਆ, ਕਈਆਂ ਨੂੰ ਲਾਸਟ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ। ਮੰਨ ਲਓ ਕੋਈ ਬੈਠਾ ਹੋਇਆ ਸੀ ਅਤੇ ਜਾਂ ਪਿਆ ਹੋਇਆ ਸੀ, ਅਚਾਨਕ ਹੀ ਉਹ ਜੋ ਸੈਕਿੰਡ ਬਾਡੀ ਆ ਉਹ ਨਿਕਲ ਜਾਂਦੀ, ਸੂਖਮ ਸਰੀਰ ਵਿੱਚੋਂ ਨਿਕਲ ਜਾਂਦਾ ਅਤੇ ਜੀਵ ਉਹਨੂੰ ਮਹਿਸੂਸ ਵੀ ਕਰ ਸਕਦਾ। ਇਸ ਅਵਸਥਾ ਦੇ ਵਿੱਚ ਜੀਵ ਇਹੀ ਸੋਚਦਾ ਰਹਿ ਜਾਂਦਾ ਵੀ ਇਹ ਕੀ ਹੋਇਆ, ਨਾ ਉਹ ਸੁੱਤਿਆਂ ਦੇ ਵਿੱਚ, ਨਾ ਪੂਰਾ ਧਿਆਨ ਦੇ ਵਿੱਚ, ਪਰ ਜੀਵ ਨੂੰ ਮਹਿਸੂਸ ਇਹ ਹੁੰਦਾ ਆ ਕਿ ਉਹ ਆਪਣੀ ਬਾਡੀ ਤੋਂ ਅਲੱਗ ਹੋ ਗਿਆ। ਜਦੋਂ ਜੀਵਾਂ ਦੇ ਨਾਲ ਪਹਿਲੀ ਵਾਰ ਇਹ ਅਨੁਭਵ ਹੁੰਦਾ ਤਾਂ ਉਹਨਾਂ ਨੂੰ ਬਹੁਤ ਡਰ ਲੱਗਦਾ। ਅਤੇ ਇਹ ਜੋ ਸੂਖਮ ਸਰੀਰ ਆ, ਇਹ ਹਰ ਇੱਕ ਚੀਜ਼ ਦੇ ਵਿੱਚੋਂ ਲੰਘ ਸਕਦਾ, ਮਤਲਬ ਇਹਨੂੰ ਕੋਈ ਵੀ ਰੁਕਾਵਟ ਨਹੀਂ ਪੈ ਸਕਦੀ, ਨਾ ਕੰਧ ਦੀ, ਨਾ ਅੱਗ ਦੀ, ਨਾ ਪਾਣੀ ਦੀ, ਹੈ ਨਾ, ਨਾ ਧਰਤੀ ਦੀ। ਇਹ ਹਰ ਇੱਕ ਚੀਜ਼ ਦੇ ਵਿੱਚੋਂ ਲੰਘ ਸਕਦਾ। ਇਸ ਅਨੁਭਵ ਦੇ ਵਿੱਚ ਡਰਨ ਦੀ ਲੋੜ ਨਹੀਂ ਹੈ, ਇਹ ਤਕਰੀਬਨ ਤਕਰੀਬਨ ਸਾਰਿਆਂ ਦੇ ਨਾਲ ਹੀ ਹੁੰਦੀ ਹੈ। ਹੁਣ ਇਹ ਅਨੁਭਵ ਵੀ ਉਦੋਂ ਤੱਕ ਨਹੀਂ ਹੁੰਦੇ ਜਦ ਤੱਕ ਸਾਡੇ ਵਿਚਾਰ ਸਟਾਪ ਨਹੀਂ ਹੁੰਦੇ। ਇਸ ਤੋਂ ਬਾਅਦ ਜੀਵ ਆਪਣੇ ਆਲੇ ਦੁਆਲੇ ਦੀ ਹਰ ਇੱਕ ਐਨਰਜੀ ਨੂੰ ਪਹਿਚਾਣ ਸਕਦਾ। ਕੋਈ ਜੀਵ ਕੀ ਬੋਲਣਾ ਚਾਹੁੰਦਾ ਆ, ਕਿੱਦਾਂ ਦਾ ਬੋਲਣਾ ਚਾਹੁੰਦਾ ਆ, ਇਹ ਬੰਦਾ ਚੰਗਾ ਸੋਚਦਾ ਆ ਕਿ ਮਾੜਾ ਸੋਚਦਾ ਆ, ਇਹ ਸਭ ਜੀਵ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ। ਇਸ ਤੋਂ ਬਾਅਦ ਵੀ ਜੇ ਕੋਈ ਜੀਵ ਇਸ ਤੋਂ ਅੱਗੇ ਜਾਂਦਾ ਹੈ ਤਾਂ ਉਸ ਨੂੰ ਪਰਲੋਕ ਦੇ ਸੂਖਮ ਜੋ ਖੇਡ ਹੈ ਉਹ ਦਿਖਾਈ ਦੇਣਾ ਸ਼ੁਰੂ ਹੋ ਜਾਂਦਾ। ਪਰਲੋਕ ਦਾ ਜਿੰਨਾ ਵੀ ਖੇਡ ਚੱਲਦਾ ਹੈ ਉਹ ਜੀਵ ਮਹਿਸੂਸ ਕਰ ਸਕਦਾ ਹੈ। ਅਕਸਰ ਇਹ ਵੀ ਗੱਲ ਦੇਖੀ ਗਈ ਆ ਕਿ ਜਦੋਂ ਕੋਈ ਨਾਮ ਅਭਿਆਸੀ ਧਿਆਨ ਕਰਦਾ ਆ, ਸਿਮਰਨ ਕਰਦਾ, ਤਾਂ ਕਾਲ ਆਪਣਾ ਪੂਰਾ ਜ਼ੋਰ ਲਾਉਂਦਾ ਆ ਉਸ ਜੀਵ ਨੂੰ ਰੋਕਣ ਵਾਸਤੇ। ਕਈ ਤਰ੍ਹਾਂ ਦੇ ਦ੍ਰਿਸ਼, ਜਿਵੇਂ ਰਾਖਸ਼ ਹੋ ਗਿਆ, ਭੂਤ ਹੋ ਗਿਆ, ਬਹੁਤ ਕੁਝ ਜੀਵ ਨੂੰ ਦਿਖਾਈ ਦੇ ਸਕਦਾ ਹੈ। ਇਸ ਲਈ ਗੁਰਮੁਖਾਂ ਦੀ ਸੰਗਤ ਕਰਨੀ ਬਹੁਤ ਜ਼ਰੂਰੀ ਹੈ।